ਮੈਂ ਪੋਡਕਾਸਟ ਕਰਨ ਲੱਗਾ ਸੀ ਤੁਹਾਡਾ।
ਦੋਨਾਂ ਦਾ
ਹਾਂ, ਲਿਆ ਕਰ, ਛੇਤੀ ਕਰ ਲੈ ਬੰਨ ਤੁਸੀਂ ਬੋਲਣਾ।
ਬੰਦ ਕੇ ਕਰਨਾ। ਇਹਨੂੰ ਕੀ ਕਹਿੰਦੇ ਆ ਜਿਹੜਾ ਕਰਦੇ ਆਪਾਂ?
ਪੋਸਟਮਾਰਟਮ। ਐਸ ਮੇਰੀ ਮੰਮੀ ਰਿਸ਼ਤੇਦਾਰਾਂ ਦੀ ਸਟੋਰੀਆਂ ਦੇਖਣ ਲੱਗ ਚੁੱਕੀ ਆ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ, ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਤਾਂ ਦੋਸਤੋ, ਅੱਜ ਮੇਰੇ ਹੱਥ ਫਰੀ ਆ ਯੋ ਯੋ, ਕਿਉਂਕਿ ਗਾਇਸ ਅੱਜ ਆਪਾਂ ਫੋਨ ਸਟੈਂਡ ਤੇ ਲਾਇਆ ਹੋਇਆ ਹੈ ਤੇ ਗਾਇਸ ਮੇਰੇ ਨਾਲ ਅੱਜ ਕੋਈ ਹੋਰ ਬੰਦਾ ਵੀ ਹੈ ਨਹੀਂਗਾ।
ਹੂੰ
ਹੈਗਾ ਮਤਲਬ ਗਾਇਸ ਉਹ ਪਰਾਂ ਬੈਠੇ ਹੋ ਉੱਥੇ ਆਡੀਅੰਸ।
ਆਡੀਅੰਸ।
ਗਾਇਸ ਉਹ ਦੇਖੋ, ਰੁਕ ਜਾਓ ਗਾਇਸ, ਇਹ ਆ ਦੇਖੋ ਗਾਇਸ, ਆਓ ਇੱਥੇ ਬੰਦੇ
Hello guys, good morning
ਆ ਆ ਦੇਖੋ ਜੀ, ਆ ਦੇਖੋ, ਉਹ ਦੇਖੋ ਜੀ, ਉਹ ਉਹ ਦੇਖੋ, ਇਹ ਸਾਰੇ
Hello guys, good morning, good night.
guys. ਇਹਦਾ ਵਲੌਗ ਟਾਈਮ ਕਰਨ ਦਾ ਟਾਈਮ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਸ਼ੁਰੂ ਕਰਨ ਦਾ। ਕਿੰਨੇ ਵਜੇ ਸ਼ੁਰੂ ਕਰਦਾ ਹੈ? ਉੱਲੂ ਵਾਲੇ ਟਾਈਮ ਤੇ ਕਰਦਾ ਵਾ।
ਨੌ ਨੌ ਹੋ ਗਏ ਗਾਇਸ। ਨਹੀਂ ਗਾਇਸ, ਛੇ ਛੇ ਹੋਏ ਆ ਗਾਇਸ।
ਥੋੜਾ ਪੀਸ ਠੀਕ
ਗਾਇਸ ਇਸ ਟਾਈਮ ਮੈਂ ਬੋਰ ਹੋਣ ਲੱਗ ਜਾਂਦਾ ਹੁੰਨਾ ਵਾ।
ਮੈਂ ਵੀ ਅੱਜ ਠੀਕ ਲੱਗਦਾ ਪੀਸ ਨਾ।
ਗਾਇਸ ਚੁਗਲੀਆਂ ਕਰਦੇ ਪਏ ਨੇ ਦੋਨਾਂ ਜਣੇ।
ਹੂੰ ਪਾਪਾ ਕਹਿੰਦੇ ਮੇਰਾ ਦੰਦ ਅੱਜ ਠੀਕ ਲੱਗਦਾ।
ਗਾਇਸ ਅੱਜ ਮੈਂ ਬੋਰ ਹੋ ਰਿਹਾ ਵਾਂ।
ਚੱਲੀਏ ਹੁਣ ਤਾਂ ਮਨਾਲੀ ਤਾਂ ਆਹ
ਸ਼ਾਮ ਨੂੰ ਤੁਹਾਨੂੰ ਜਾਣ ਨੂੰ ਚੇਤਾ ਆ ਜਾਂਦਾ ਵਾ,
ਸਬਜ਼ੀ ਤਾਂ ਬਣ ਗਈ ਹੈ।
ਗਾਇਸ, ਸਾਨੂੰ ਕਿਤੇ ਜਾਣ ਨਹੀਂ ਦਿੰਦਾ, ਇਹ ਘੁੰਮਣ ਨਹੀਂ ਦਿੰਦਾ ਗਾ ਇਹ ਬੰਦਾ।
ਘੁੰਮਣ ਕੀ ਫਿਰ ਸ਼ਾਮ ਨੂੰ ਚੇਤਾ ਆਉਂਦਾ ਤੁਹਾਨੂੰ।
ਹੂੰ
ਪਰ ਦੁਪਹਿਰੇ ਗਰਮੀ ਹੁੰਦੀ ਬਹੁਤ ਯਾਰ।
ਫਿਰ ਜੇ ਜਵਾਕ ਇਸ ਟਾਈਮ ਨਿਕਲ ਜਾਣ ਫਿਰ ਪਤਾ ਕੀ ਕਹਿੰਦੇ ਆ, ਨਿਕਲ ਜਾਂਦਾ ਉਹ ਸ਼ਾਮ ਨੂੰ ਬਾਰਾਂ ਕਰਦੀ ਤੇ ਆਪ ਬੋਲ ਅੱਜ ਤੂੰ ਬੋਲ।
ਅਸੀਂ ਦੋਨੇ ਜਾਂਦੇ ਸੀ, ਮੰਡੀਰ ਨਾਲ ਤਾਂ ਨਹੀਂ ਜਾਂਦੇ।
ਤੇ ਮੈਂ ਕਿਹੜੀ ਮੰਡੀਰ ਨਾਲ ਜਾਣਾ, ਮੈਂ ਕਿਹੜਾ ਇੱਥੇ ਕਾਫਲਾ ਲਈ ਫਿਰਦਾ ਵੀ ਇੱਕ ਹੁਣ
ਮੰਡੀਰ ਹੀ ਹੁੰਦੀ ਆ। ਨਹੀਂ, ਆ ਜਿਹੜੇ ਪੰਦਰਾਂ ਸੋਲਾਂ ਆਉਂਦੇ, ਮੰਡੀਰ ਹੀ ਹੁੰਦੀ ਆ।
ਉਹ ਕਿਹੜੇ ਪੰਦਰਾਂ ਸੋਲਾਂ ਆਵੇ।
ਨਾ ਗਣਾ ਮੈਂ
ਹੈਲੋ ਹਾਂ ਕਰਾਂ ਫਿਰ ਮੈਂ ਚਾਰ ਪੰਜ ਮੁੱਠੇ ਇਕੱਠੇ, ਚਾਰ ਪੰਜ ਨਹੀਂ ਹੁਣ ਤਾਂ ਦਾਰ ਹੀ ਆਊਗੀ। ਤੂੰ ਦੱਸ ਨਹੀਂ ਤੂੰ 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 ਗਿਣਾ ਅੱਜ ਪੰਦਰਾਂ ਸੋਲਾਂ ਗਿਣਾ।
ਮੁੱਠੇ ਮੁੱਠੇ ਇਕੱਠੇ ਕਰਨਾ ਕਿ ਮੁੰਡੇ?
ਗਾਇਸ ਅੱਜ ਮੈਂ ਵੀ ਪੰਦਰਾਂ ਸੋਲਾਂ ਗਿਣਾਨਾ ਵਾ।
ਪਹਿਲਾ ਪਹਿਲਾ ਬੰਦਾ ਹੈਗਾ ਸੁਲਤਾਨ, ਦੂਜਾ ਸੰਧੂ, ਤੀਜਾ ਮਾਧਵ, ਚੌਥਾ ਜਸ਼ਨ, ਫਿਰ ਜੱਸਾ, ਫਿਰ ਤਰਨ,
ਹਾਂ ਇੱਕ, ਹਾਂ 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 ਬਸ ਇਹ ਤੋਂ ਬਾਅਦ
ਹੂੰ
ਹਾਂ
ਫਿਰ ਆਯੂਸ਼,
ਆਯੂਸ਼ ਉਹਦਾ ਭਰਾ
ਆਯੂਸ਼ ਦਾ ਭਰਾ ਨਾਫਰ,
ਉਹ ਕਦੀ ਕਦੀ ਆਉਂਦੇ ਆਯੂਸ਼ ਸੂਜਲ ਤਰਨ ਕਦੀ ਕਦੀ,
ਸੂਜਲ।
ਸੂਜਲ ਵੀ ਕਦੀ ਕਦੀ,
ਨੌ ਤਾਂ ਮੈਂ ਗਿਣਾ ਤੇ ਆ, ਨੌ ਬੰਦੇ ਗਿਣਾ ਤੇ ਆ, ਰੈਗੂਲਰ ਵਾਲੇ ਆ ਇਹ।
ਉਹ ਫਿਰ ਕਦੀ ਕਦੀ ਆਉਂਦੇ। ਤਰਨ ਇੱਥੇ ਰੋਜ਼ ਆਉਂਦਾ, ਉਹ ਸੁਲਤਾਨ ਜਿੰਮ ਤੋਂ ਆਉਂਦੇ ਰੁਕ ਜਾਂਦਾ ਫਿਰ ਚੱਲ ਜਾਂਦਾ। ਸੂਜਲ
ਫਿਰ ਫਿਰ ਇੱਕ ਹੋਰ ਕੌਣ ਸੀਗਾ? ਹੋਰ ਕਿਹੜਾ ਵਾ?
ਕੋਈ ਨਹੀਂ ਗਾ ਦੱਸਾਂ
ਜੱਸਾ।
ਜੱਸਾ ਤਾਂ ਗਿਣਤਾ। ਫਿਰ ਇਹ ਵੀ ਹੋ ਸਕਦਾ ਵੀ ਇਹਨਾਂ ਦੇ ਗੇੜੇ ਡਬਲ ਡਬਲ ਵੀ ਹੋ ਜਾਂਦੇ ਆ, ਜਿਵੇਂ ਨੌ ਬੰਦੇ ਆ, ਅਠਾਰਾਂ ਵੀ ਹੋ ਜਾਂਦੇ ਆ।
ਅਠਾਰਾਂ ਮਤਲਬ,
ਅਠਾਰਾਂ ਹੀ ਹੋ ਗਏ ਜਦੋਂ ਡਬਲ ਗੇੜਾ ਪੈ ਗਿਆ। ਕਈ ਤਾਂ ਦੋ ਦੋ ਘੰਟੇ ਜਾਂਦੇ ਹੀ ਨਹੀਂਗੇ।
ਪਰ ਇਹ ਕਹਿਣਾ ਵੀ ਮੈਂ ਅੱਠ ਪੰਦਰਾਂ ਤਾਂ ਫਿਰ ਵੀ ਨਹੀਂ ਹੋਏ ਨਾ,
ਅਠਾਰਾਂ ਹੋ ਗਏ ਆ।
ਪੱਕੇ ਵਾਲੀ ਤਾਂ ਨੌ ਹੀ ਹੋਏ।
ਬੱਕੇ ਵਾਲੀ ਤਾਂ ਅੱਠ ਹੋਏ, ਸੁਣਦਾ ਤਾਂ ਹੈਗਾ ਹੀ ਭਰਾ ਵਾ। ਆ ਜਾ ਹੁਣ ਆਪਾਂ ਕਰਕੇ ਦਿਖਾ।
ਆ ਫੜ ਲੈ ਭਾਂਡੇ ਫੜ
ਯਾਰ ਮੈਂ ਬੇਲਾ ਵਾਂ।
ਜਮਾ ਉਹ ਤੂੰ ਫਾਹੇ ਲੱਗਿਆ। ਕੋਲੀ ਗਲਾਸ ਨਾ ਕਿਤਨੇ ਦੀ ਥੱਲੇ ਲਿਬੜ ਗਿਆ।
ਲੋਕਾਂ ਨੇ ਪੀਤੀ ਤੁਬਕਾ ਤੁਬਕਾ, ਲੋਕਾਂ ਨੇ ਪੀਤੀ ਬਾਟੇ।
ਤਬ ਕਾ ਮੈਂ ਤਾਂ ਪੀਤੀ ਨੂਣ ਵਾਲੇ ਡੱਬੇ ਨਾਲ, ਮੈਂ ਚੜ ਗਈ ਓਏ ਮਨਿੰਦਰ ਦੇ ਝੱਗੇ ਨਾਲ।
ਜੇ ਬੱਬੂ ਮਾਨ ਨੇ ਗਾਣਾ ਸੁਣ ਲੈਣਾ, ਨਾਲੇ ਆਪ ਲਕੜੇ ਖਾਏਗਾ, ਨਾਲੇ ਮੇਰੇ ਪਵਾਏਗਾ।
ਓਏ ਨਾਲੇ ਬੱਬੂ ਮਾਨ ਨੂੰ ਕੁਛ ਨਹੀਂ ਬੋਲਣਾ, ਤੈਨੂੰ ਮੈਂ ਦੱਸਾਂ ਗੱਲ।
ਬੇਇੱਜ਼ਤੀ ਤੂੰ ਆਪ ਕਰੀ ਜਾਂਦਾ।
ਮੈਂ ਬੇਇੱਜ਼ਤੀ ਤਾਂ ਨਹੀਂ ਕਰਦਾ, ਮੈਂ ਤਾਂ ਉਹ ਉਹਦਾ ਮਤਲਬ ਉਹ ਕਰ ਰਿਹਾ ਵਾ।
ਵਰਸ ਕੀਤਾ ਵਰਸ ਵਰਸ।
ਹਾਂ
ਐਸ ਮੇਰੀ ਮੰਮੀ ਰਿਸ਼ਤੇਦਾਰਾਂ ਦੀ ਸਟੋਰੀਆਂ ਦੇਖਣ ਲੱਗ ਚੁੱਕੀ ਆ, ਰਿਸ਼ਤੇਦਾਰਾਂ ਦੀ ਸਟੋਰੀਆਂ।
ਰਿਸ਼ਤੇਦਾਰਾਂ ਦਾ ਸਾਨੂੰ ਆਏ ਆ ਪਤਾ ਤਾਂ ਸਾਰਾ ਕੁਝ ਲੱਗ ਜਾਂਦਾ, ਚਾਹੇ ਕੋਈ ਦੱਸੇ ਨਾ ਦੱਸੇ, ਚਲੋ ਕੋਈ ਨਾ। ਲੈ ਲੱਗ ਗਿਆ ਬਸ, ਲੱਗ ਗਿਆ ਪਤਾ।
ਬਸ ਉਹਨਾਂ ਨੂੰ ਵੀ ਪਤਾ ਲੱਗ ਗਿਆ ਸਾਨੂੰ, ਉਹਨਾਂ ਨੇ ਵੀ
ਜਦੋਂ ਰਿਸ਼ਤੇਦਾਰਾਂ ਨੂੰ ਰਿਸ਼ਤੇਦਾਰਾਂ ਨੂੰ ਵੀ ਪਤਾ ਲੱਗ ਜਾਂਦਾ, ਸਾਨੂੰ ਪਤਾ ਲੱਗ ਗਿਆ। ਹੁਣ ਇਹ ਰਿਸ਼ਤੇਦਾਰ ਸਾਰੇ ਇੱਥੇ ਖਿੱਚਿਆ ਕਰਨੇ, ਚਾਹੇ ਜਿਹੜੇ ਚੰਗੇ ਆ ਉਹ ਵੀ ਇੱਥੇ ਮਾੜੇ ਹੋ।
ਉਹਨਾਂ ਨੂੰ ਵੀ ਪਤਾ ਲੱਗ ਗਿਆ। ਮੰਮੀ ਗੱਲ ਸੁਣੋ,
ਓਏ ਉਹ ਕਾਲਾ ਕਿਵੇਂ ਹੋ ਗਿਆ?
ਕੌਣ ਹੈ? ਮੈਂ ਤਾਂ ਇੰਨਾ ਗੋਰਾ। ਗਾਇਸ ਹੁਣ ਮੈਂ ਅੱਗੇ ਲਿਆਂਦਾ ਤੁਹਾਨੂੰ, ਤੁਸੀਂ ਕੋਲ ਆ ਜਾਓ। ਏ ਕੈਮਰਾ ਹਲਾਤਾ ਬੇਬੇ ਨੇ।
ਖੜ ਜਾ ਖੜ ਜਾ ਖੜ ਜਾ ਖੜ।
ਗਾਇਸ ਇੱਕ ਬੰਦੇ ਤੇ ਬਹੁਤ ਛੇਤੀ ਪ੍ਰੈਂਕ ਹੋਣ ਵਾਲਾ ਹੈ ਤੇ ਤੁਹਾਨੂੰ ਆਪਾਂ ਦੱਸਾਂਗੇ ਕਿਵੇਂ ਕਿਵੇਂ ਹੋਣਾ ਹੈ। ਗਾਇਸ ਸਾਨੂੰ ਦੋਨਾਂ ਨੂੰ ਪਤਾ ਹੈ, ਨਾ ਰਿੱਤੇ ਨੂੰ ਪਤਾ ਹੈ ਨਾ ਪਾਪੇ ਨੂੰ ਪਤਾ ਹੈ। ਗਾਇਸ ਉਹ ਪਤਾ ਨਹੀਂ ਕਿਹਦੇ ਤੇ ਹੋਣਾ ਹੈ, ਇਹ ਨਹੀਂ ਪਤਾ। ਹਾਂ ਇਹ ਨਹੀਂ ਪਤਾ, ਉਹ ਤਾਂ ਤੇਰੇ ਤੋਂ ਹੀ ਹੋ, ਤੈਨੂੰ ਕਿਹੜਾ ਪਤਾ ਲੱਗਣਾ, ਧਿਆਨ ਨਾਲ ਦੇਖ।
ਓਏ you shut up.
Guys prank the price ਮਤਲਬ ਤੁਹਾਨੂੰ ਟੋਟਲ ਕੋਸਟ ਦੱਸ ਦਾਂਗੇ, ਤੁਸੀਂ ਆਪਣੇ ਘਰ ਦੇ ਨਾਲ ਕਰ ਸਕਦੇ ਹੋ ਜਦੋਂ ਸਿਰਫ ਦਸ ਰੁਪਏ।
ਸਿਰਫ ਦਸ ਰੁਪਈਏ, ਦਸ ਰੁਪਈਆਂ ਚ ਆਪਾਂ ਬੰਬ ਬੁਲਾ ਦਿਆਂਗੇ, ਪਟਾਕੇ ਪਾ ਦਿਆਂਗੇ।
ਗਾਇਸ ਨਹੀਂ ਨਹੀਂ ਇੱਕ ਮਿੰਟ ਗਾਇਸ, ਇਸ ਵਾਰੀ ਪਤਾ ਨਹੀਂ ਆਪਾਂ ਨੂੰ ਕਿੰਨੇ ਦਾ ਪ੍ਰਾਈਸ ਹੋਊਗਾ। ਹੋ ਗਾਇਸ ਪਿਛਲੀ ਵਾਰ ਤਾਂ ਦਸ ਹੀ ਸੀਗਾ, ਇਸ ਵਾਰੀ ਪਤਾ ਨਹੀਂ ਸ਼ਾਇਦ ਪੰਦਰਾਂ ਹੋ ਗਿਆ ਹੋਵੇ, ਆਪਾਂ ਨੂੰ ਕੁਝ ਨਹੀਂ ਪਤਾ। ਬਾਕੀ ਦੇਖੋ ਗਾਇਸ ਪ੍ਰੈਂਕ ਕਰਾਂਗੇ। ਹਾਂ
ਗਾਇਜ਼ ਇਹ ਵੀ ਇਹ ਵੀ ਸ਼ਿਕਾਰ ਬਣ ਸਕਦਾ ਵਾ, ਕਿਉਂਕਿ ਪ੍ਰੈਂਕ ਦਾ ਮੈਨੂੰ ਵੀ ਪਤਾ ਕੀ ਹੈ।
ਮੈਂ ਮੈਂ ਤਾਂ ਚੈੱਕ ਕਰਕੇ ਜਾਊਂਗਾ ਜਿਹੜੇ ਵੀ।
ਤੇ ਮੈਂ ਨਹੀਂ ਕਰ ਸਕਦਾ, ਮੈਂ ਵੀ ਕਰ ਸਕਦਾ ਵਾ।
ਗਾਇਸ ਅੱਜ ਮੈਂ ਇਹਨਾਂ ਦੋਨਾਂ ਨਾਲ ਗੱਲ ਕਰਨ ਲੱਗਾ,
ਹਾਂ ਕਰ ਤੂੰ। ਨਹੀਂ ਤੂੰ ਕਿਹੜੀ ਗੱਲ ਕਰਨ ਲੱਗਿਆ?
ਹੱਥ ਥੱਲੇ ਕਰ ਲੈਣ, ਡਰਾਦਾ।
ਲੈ ਤੂੰ ਤਾਂ ਹੱਥ ਤੋਂ ਹੀ ਡਰ ਗਿਆ ਮੈਂ, ਅਜੇ ਤਾਂ ਮੈਂ ਕੁਛ ਕਿਹਾ ਨਹੀਂ ਤੈਨੂੰ।
ਗੱਲ ਕਰਦੇ ਹਾਂ, ਹੱਥ ਕਰ।
ਹਾਂ
ਸਿਕਿਉਰਿਟੀ ਫਸਟ, ਸੇਫਟੀ ਫਸਟ।
ਅੱਛਾ, ਇਹ ਸੇਫਟੀ ਲਈ ਮੇਰੀਆਂ ਬਾਹਾਂ ਬੰਨ ਰਿਹਾ ਵਾ ਗਾਇਸ, ਇਹ ਦੇਖ ਲਓ ਮੈਨੂੰ ਕਿਡਨੈਪ ਕਰਕੇ ਲਿਆਇਆ ਆ ਕਿਡਨੈਪਰ ਭਾਈ, ਮੈਨੂੰ ਕਿਡਨੈਪ ਕਰਕੇ ਲਿਆਇਆ।
ਤੈਨੂੰ ਕੱਢਣਾ ਤੈਨੂੰ ਉਹ ਜਿਹੜਾ ਵਿਆਹ ਕੇ ਲਿਆਇਆ ਸੀ ਵਿਚਾਰਾ, ਉਹ ਕਲਪਦਾ ਰਹਿੰਦਾ, ਮੈਂ ਕਿਡਨੈਪ ਕਰਕੇ ਫਸਣਾ ਤੈਨੂੰ।
ਹੈਲੋ, ਆ ਲੈ ਲੈ ਕੇ ਕਹੀ ਜਾਂਦਾ ਤੁਸੀਂ, ਕੋਈ ਬੋਲਦਾ ਨਹੀਂ ਯਾਰ। ਮੇਰੇ ਪੱਖ 'ਚ ਦੋ ਗੱਲਾਂ ਕਹੋ ਵੀ ਮੈਂ ਪਛਤਾਉਂਦਾ ਨਹੀਂ ਹੈਗਾ।
ਉਹ ਬੇਇੱਜ਼ਤੀ ਕਰਾਂਗਾ। ਨਹੀਂ ਯਾਰ, ਇਹ ਕੋਈ ਨਹੀਂ ਹੈਗਾ, ਇਹ ਤਾਂ ਪਤਾ ਕਿੰਨਾ ਸਾਡਾ ਕਿਊਟ ਬੰਦਾ ਵਾ ਗਾਇਸ।
ਆ, ਨਹੀਂ ਉਹ ਮੈਨੂੰ
ਹੂੰ
ਯਾਰ ਮੈਂ ਗੱਲ ਕਰਨ ਲੱਗਾ ਪਾਪੇ ਵਿੱਚ ਆ।
ਤੂੰ ਏਦਾਂ ਕਿਦਾਂ ਮੇਰੀ ਘਰ ਨੂੰ ਕਰੂੰਗਾ? ਛੱਡ।
ਮੰਮੀ ਮੇਰੀ ਆ,
ਮੰਮੀ ਤੋਂ ਮਾਮਾ ਪਿੱਛੋਂ ਲੈ ਕੇ ਆਈ ਸੀ ਪਹਿਲਾਂ, ਮੇਰੀ ਘਰ ਵਾਲੀ, ਘਰ ਵਾਲੀ ਮੇਰੀ ਹੈ।
ਉਹ ਮੈਂ ਪਿੱਛੇ ਹੀ ਲੈ ਕੇ ਆਇਆ ਸੀ, ਮੈਂ ਪਿੱਛੇ ਹੀ ਲੈ ਕੇ ਆਇਆ ਸੀ ਭਾਜਾ ਪਾਪਿਆ।
ਆਏ ਆਏ,
ਗਾਇਸ ਮੈਂ ਇੱਕ ਸੱਚਾਈ ਦੱਸਦਾ, ਲੋਕ ਆਪਦੇ ਪਾਪਿਆਂ ਦੀ ਤਾਰੀਫ ਕਰਦੇ, ਮੈਂ ਆਪਣੇ ਪਾਪੇ ਦੀ। ਦੋਸਤੋ ਤੁਸੀਂ ਸੋਚੋਗੇ ਮੈਂ ਇਹ ਦੂਜੀ ਵਾਰ ਹੋ ਗਿਆ, ਮੈਂ ਦੱਸਣ ਹੀ ਆਇਆ ਸੀ ਜਦ ਨੂੰ ਮੇਰੇ ਫੋਨ ਦੀ ਸਟੋਰੇਜ ਫੇਰ ਭਰ ਗਈ ਸੀਗੀ। ਮੈਂ ਕਿਹਾ ਆਪਾਂ ਕਿਹੜੀ ਗੱਲ ਤੇ ਸੀਗੇ?
ਹਾਂ, ਪਤਾ ਨਹੀਂ ਕੀ ਕਹਿਣ ਲੱਗਿਆ ਸੀ ਤੂੰ।
ਸੀਟੀ ਬੰਦ ਕਰੋ, ਸੀਟੀ ਬੰਦ ਕਰੋ।
ਤੂੰ ਮੇਰੇ ਘਰ ਮੇਰੇ ਘਰ ਨੂੰ।
ਹਾਂ ਤਾਰੀਫ, ਪਾਪੇ ਦੀ ਤਾਰੀਫ, ਪਾਪੇ ਦੀ ਤਾਰੀਫ। ਗਾਇਸ ਚਿੱਤ ਆ ਗਿਆ, ਕੰਟੈਂਟ ਚਿੱਤ ਆ ਗਿਆ, ਕੰਟੈਂਟ ਕਹੀਏ ਨਾ। ਗਾਇਸ ਆ ਮੇਰਾ ਪਾਪਾ ਬੈਠਾ ਵਾ, ਠੀਕ ਆ।
ਹਾਂ ਬਿਲਕੁਲ ਬੈਠਾ।
ਗਾਇਸ ਪਹਿਲਾਂ ਸਾਰੇ ਜਣੇ ਕਮੈਂਟ ਕਰੋ ਵੀ ਮੇਰਾ ਪਾਪਾ ਪੱਗ ਚੱਜ ਨਾਲ ਬੰਨੇ।
ਪਹਿਲਾਂ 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 ਤੂੰ ਹੱਥ ਖੋਲ ਮੇਰੇ ਘਰ ਨੂੰ।
ਨਹੀਂ ਖੋਲਣਾ ਯਾਰ। ਗਾਇਸ ਪਾਪੇ ਨੂੰ ਸਮਝਾਇਆ ਕਰੋ ਵੀ ਆ ਪਾਪੇ ਵਾਲੀ ਪੱਗ ਨਹੀਂ ਬੰਨੀ ਦੀ, ਏਦਾਂ ਦੀ ਪੱਗ ਬੰਨੀ ਦੀ ਵੱਡੀ।
ਗਾਇਸ ਤੁਸੀਂ ਦੱਸੋ ਗਾਇਸ, ਤੁਸੀਂ ਪੱਗ ਮੇਰੀ ਕਿੱਦਾਂ ਘੈਂਟ ਨਹੀਂ ਵੱਜੀ?
ਦੇਖੋ
ਲੱਗਦਾ ਨਾ ਮੈਂ
ਇਹ ਤਾਂ ਤੁਹਾਡਾ ਮੈਂ ਮੈਂ ਗਾਇਸ ਇਹਨਾਂ 'ਚ ਗਲਤੀ ਕਰਦੀ ਆ।
ਲੱਗਦਾ ਨਾ। ਨਹੀਂ ਨਹੀਂ ਨਹੀਂ, ਚੁੱਪ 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 ਲੈ ਨਹੀਂ, ਫਿਰ ਪਾਪਾ ਨੂੰ ਪੱਗ ਵੱਡੀ ਬੰਨਣੀ ਚਾਹੀਦੀ ਹੈ ਗਾਇਸ, ਮੈਂ ਇਹ ਕਹਿਣਾ ਚਾਹੁੰਦਾ ਹੈ।
ਦੇਖੋ, ਇਹਦਾ ਮੂੰਹ ਵੱਡਾ ਵਾ, ਪੱਗ ਛੋਟੀ ਆ। ਇਹਦਾ ਮੂੰਹ ਛੋਟਾ ਵਾ, ਪੱਗ ਵੱਡੀ ਆ। ਚੱਲ ਠੀਕ ਆ।
ਨਹੀਂ ਪੁੱਤ, ਜਿਹੜੀ ਪੱਗ ਜਿੱਦੋਂ ਜਿਹੜੀ ਜੱਚਦੀ ਨਾ ਉਹੀ ਬੰਨਣੀ ਚਾਹੀਦੀ ਹੈ।
ਮੈਨੂੰ ਕੁੱਟਦੇ ਸੀਗੇ ਦੋਨੇ ਜਣੇ, ਬੰਨ ਗਏ ਤੇਰੇ ਮਗਰੋਂ। ਇਹ
ਗਾਇਸ ਦਾ ਰਿਸ਼ਤਾ ਵੀ ਆ ਗਿਆ ਸਾਡਾ।
ਕੁੱਟ ਕੁੱਟ ਕੇ ਮੈਨੂੰ ਬਣਾਤਾ ਇਹਨਾਂ ਨੇ ਮੁਰਗਾ, ਖੰਭ ਖਿਲਾਰਤੇ ਸਾਰੇ।
ਮੁਰਗਾ
ਦੇਖੋ ਕਿਵੇਂ ਬਾਲ ਖਿਲਾਰ ਰਹੇ।
ਆ ਬਾਹਰ ਕੋ ਆ ਜਾ, ਖੁੱਲੇ ਗਏ ਜੀ ਗੇਟ ਖੋਲੋ ਚੱਜ ਨਾਲ।
ਜਬ ਦੇਖੋ ਨਾ
ਖੋਲ ਦੇ ਗਾਇਸ, ਪਤਾ ਨਹੀਂ ਕੌਣ ਹੈ, ਮੈਂ ਕਿਹਾ ਚੱਜ ਨਾਲ ਖੋਲੋ।
ਗਾਇਸ, ਦੇਖੋ ਆਪਾਂ ਲੋਸ਼ਨ ਬਣਾਇਆ ਵਾ ਤੇ ਮੈਂ ਦੇਖੋ ਉਹੀ ਯੂਜ਼ ਕਰਦਾ। ਤੇ ਦੇਖੋ ਮੇਰੇ ਹੱਥ ਦੇਖੋ ਗਾਇਸ,
ਤਾਂ ਦੋਸਤੋ ਹੁਣ ਅਸੀਂ ਫਾਈਨਲੀ ਟਿਕਟ ਹੋ ਗਿਆ।
ਏਦਾਂ ਏਦਾਂ ਕਰ, ਤੂੰ ਆਪਣੇ ਤੇ ਕਰੀ, ਆਪਣੇ ਸਿੱਧਾ ਕਰ ਇੱਕ ਵਾਰੀ, ਏਦਾਂ ਮੇਰੇ ਹੱਥਾਂ ਨਾਲ ਕਰ।
ਟਿਕ ਟਿਕ
ਦੇਖ
ਕੀ ਦੇਖ, ਹੁਣੇ ਹੀ ਆ ਗਏ।
ਕਿਹਦੇ ਹੱਥਾਂ ਦੇ ਆ।
ਉਹ ਵਿਚਾਰਾ ਚੁੱਪ ਕੀਤਾ ਕਰ। ਅਜੇ ਮੇਰੀ ਲਾਡੀ ਨਹੀਂ ਮੇਰੀ ਖੋਣੀ। ਇਹ ਗਾਇਜ਼ ਮੈਂ ਇਹਨੂੰ ਪਿਆਰ ਕਰਦੀ ਆ, ਪਰ ਇਹ ਮੈਨੂੰ ਬੰਨਦਾ। ਉਹ ਦੇਖ ਲਓ, ਲਾ ਲਓ, ਦੇਖ ਲਓ ਤੁਹਾਡੇ ਸਾਹਮਣੇ
ਮੈਂ ਪੋਡਕਾਸਟ ਕਰਨ ਲੱਗਾ ਸੀ ਤੁਹਾਡਾ।
ਦੋਨਾਂ ਦਾ।
ਹਾਂ
ਲਿਆ ਕਰ, ਛੇਤੀ ਕਰ ਲੈ, ਬੰਨ ਕੇ ਕਰਨਾ।
ਚਲੋ
ਗਾਇਜ਼ ਇਹਦੇ ਨਾਲ ਕੋਈ ਪੋਡਕਾਸਟ ਨਾ ਰੱਖੇ ਤਾਂ ਬੰਨ ਕੇ ਪੋਡਕਾਸਟ ਕਰਾਉਂਦਾ ਤੇ ਬੰਨ ਕੇ ਖੀਰ ਖਵਾਉਂਦਾ।
ਇਹਦਾ ਬੰਨ ਲਓ।
ਗਾਇਸ ਆਪਾਂ ਪੋਡਕਾਸਟ ਕਰਨ ਲੱਗੇ ਇਹਨਾਂ ਦੇ, ਮੈਂ ਇਹਨਾਂ ਲਈ ਸਵਾਲ ਨਹੀਂ,
ਪੋਡਕਾਸਟ ਪੋਡਕਾਸਟ ਹੁੰਦਾ, ਪੋਡਕਾਸਟ ਹੁੰਦਾ।
ਮੈਂ ਤੇਰਾ ਗਲ ਬੰਨ ਦੇਣਾ ਪੱਖੇ ਨਾਲ ਝੂਟੇ ਦੇ ਦੂੰ।
ਚੁੱਪ ਖੜ ਜਾ, ਦੇ ਕਰ ਲੈਣ ਦੇ। ਨਹੀਂ ਭੈਣੇ, ਉਹਨੂੰ ਕੀ ਕਰਦਾ? ਹਾਂ ਕਰ, ਕੀ ਕਹਿਣਾ?
ਤੁਹਾਨੂੰ ਮੈਂ ਤੁਹਾਡੇ ਰਿਲੇਟਡ ਸਵਾਲ ਨਹੀਂ ਪੁੱਛਣੇ, ਮੈਂ ਆਪਣੇ ਰਿਲੇਟਡ ਸਵਾਲ ਪੁੱਛੂੰਗਾ। ਠੀਕ ਹੈ ਗਾਇਸ, ਚਲੋ ਚੱਲਦੇ ਹਾਂ। ਤਾਂ ਕੀ ਪੁੱਛਾਂ ਗਾਇਸ?
ਹੂੰ ਬੈਠੋ ਸਾਹਮਣੇ ਬੈਠੋ।
ਹਾਂ, ਇਹਨੂੰ ਆਏ ਨਹੀਂ ਪਤਾ ਮੈਂ ਪੁੱਛਣਾ ਕੀ ਆ।
ਪੋਡਕਾਸਟ ਅਗਲੇ ਦੇ ਮੋਢੇ ਤੇ ਖੜ ਕੇ ਥੋੜੀ ਹੁੰਦਾ ਵਾ, ਆਹਮਣੇ ਸਾਹਮਣੇ ਬੈਠ ਕੇ ਹੁੰਦਾ ਵਾ।
ਨਹੀਂ ਚੱਲ ਕੋਈ ਨਾ, ਇਹ ਹਜੇ ਕੱਚਾ ਪੋਡਕਾਸਟਰ ਆ।
ਚੱਲ ਦੱਸ, ਪੁੱਛੋ ਕੀ ਪੁੱਛਣਾ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹਾਂਜੀ,
ਕੀ ਨਾਮ ਹੈ ਤੁਹਾਡਾ?
ਸਾਰੇ ਦਰਸ਼ਕਾਂ ਨੂੰ, ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ
ਹਾਂ,
ਕੀ ਨਾਮ ਹੈ ਤੁਹਾਡਾ?
ਅਕਾਲ। ਮੇਰਾ ਨਾਮ ਅਮਨ ਚੀਮਾ।
ਤੁਹਾਡਾ ਕੀ ਨਾਮ ਹੈ?
ਚੱਲ।
ਅਮਰਜੀਤ ਸਿੰਘ ਚੀਮਾ।
ਨਹੀਂ, ਤੁਹਾਡਾ ਨਾਮ ਹੈ ਚੰਦ ਕੋ ਚੰਨ ਚੜਾਤਾ ਫਿਰ।
ਚੰਨ ਨਹੀਂ, ਰਿਸ਼ਤੇ 'ਚ ਕੀ ਲੱਗਦੀ ਹੈ?
ਰਿਸ਼ਤੇ 'ਚ ਰਿਸ਼ਤੇ 'ਚ ਕੀ ਲੱਗਦਾ?
ਇਹ ਮੇਰਾ ਭੂਆ ਦਾ ਮੁੰਡਾ।
ਨਹੀਂ, ਮੇਰੇ ਘਰ ਵਾਲਾ।
ਨਹੀਂ ਨਹੀਂ ਨਹੀਂ, ਰਿਸ਼ਤਾ ਕੀ ਹੈ?
ਕਿਆ ਭੂਆ ਦੇ ਮੁੰਡਾ ਵਾ ਹਾਲ ਹੈ।
ਭੂ- ਭੂਆ ਦਾ ਘਰ ਵਾਲਾ ਇਹ ਨਹੀਂ ਤੇ ਭੂਆ ਦਾ ਮੁੰਡਾ ਘਰ
ਮੇਰੇ ਘਰ ਵਾਲਾ।
ਨਹੀਂ, ਘਰ ਵਾਲਾ ਤਾਂ ਠੀਕ ਹੈ, ਉਹਦਾ ਰਿਸ਼ਤੇਦਾਰ 'ਚ ਕੀ ਹੈ?
ਵਾਲਾ, ਭੂਆ ਦਾ ਮੁੰਡਾ।
ਤੁਹਾਡੇ ਕਿਸੇ ਨੇ ਰਿਸ਼ਤੇਦਾਰੀ 'ਚ ਵਿਆਹ ਕਰਾਇਆ?
ਨਹੀਂ ਨਹੀਂ,
ਤੁਸੀਂ ਨਹੀਂ ਕਰਾਇਆ? ਤੇਰੇ ਪਾਪੇ ਨੇ ਤੇਰੀ ਮੰਮੀ ਨਾਲ ਨਹੀਂ ਸੀ ਕਰਾਇਆ?
ਤੇਰੇ ਪਾਪੇ ਨੇ ਵੀ ਤਾਂ ਤੇਰੀ ਮੰਮੀ ਨੇ ਹੀ ਕਰਾਇਆ ਫਿਰ।
ਹਾਂ, ਉਹ ਤਾਂ ਗੱਲ ਸਹੀ ਹੈ, ਜਦ ਮੇਰਾ ਹੋਊਗਾ।
ਅਤੇ ਤੂੰ ਜਦੋਂ ਤੇਰਾ ਹੋ ਗਿਆ ਤੂੰ ਵੀ ਐਂ ਕਰੇਗਾ, ਤੇਰੇ ਨਿਆਣੇ ਵੀ ਐਂ ਕਹਿਣਗੇ।
ਹਾਂ,
ਹਾਂ, ਹੋਰ ਕੀ ਪੁੱਛਣਾ? ਹੋਰ ਪੁੱਛ ਲੈ।
ਹੋਰ ਵੀ ਪੁੱਛ ਰਹੇ ਹਾਂ, ਕੋਈ ਨਾ। ਸਵਾਲ
ਗਾਈਜ਼ ਅੱਜ ਇਹਨੂੰ ਪੁੱਛ ਹੀ ਲੈਣ ਦੋ, ਦੇਖਦੇ ਆ ਕੀ ਪੁੱਛਦਾ।
ਸਵਾਲ ਰਾਮ ਰਾਮ ਬਣਾਉਂਦੇ ਹੁੰਦੇ ਵੱਡੇ ਪੋਡਕਾਸਟਰਾਂ ਨੂੰ।
ਉਹ ਤੈਨੂੰ ਵੱਡਾ ਪੋਸਟਕਾਸਟ ਆ,
ਪੋਸਟਕਾਸਟ।
ਉਹਨੇ ਵੀ ਉਹੀ ਕਿਹਾ, ਪੋਡਕਾਸਟ ਪੋਡਕਾਸਟ ਆ ਪੋਡਕਾਸਟ
ਓਏ ਨੰਨੇ ਨੰਨੇ, ਉਹ ਕੀ ਕਹਿੰਦੇ?
ਐਂਟਰੀ ਕਿਹਨਾਂ ਦਿੱਤੀ? ਸਿਕਿਉਰਿਟੀ ਗਾਰਡ ਪਿੱਛੇ ਬੈਠਾ ਰਸ ਖਾਈ ਜਾਂਦਾ। ਤੇਰੀ ਸੈਲਰੀ ਕੱਟਣੀ ਮੈਂ ਸੌਰੀ।
ਓਏ ਪੋਡਕਾਸਟ, ਉਹ ਕੀ ਕੀ ਕਹਿੰਦਾ ਸੀਗਾ?
ਪੋਡਕਾਸਟ।
ਪੋਡਕਾਸਟ। ਤੂੰ ਮੈਨੂੰ ਵੀ ਬੁਲਾਦਾ ਪੋਡਕਾਸਟ ਹੁੰਦਾ ਹੈਂ?
ਤੁਸੀਂ ਬੋਲੋ, ਤੁਸੀਂ ਬੋਲੋ, ਤੁਸੀਂ ਬੋਲੋ, ਤੁਸੀਂ ਬੋਲੋ।
ਇਹਨੂੰ ਕੀ ਕਹਿੰਦੇ ਆ ਜਿਹੜਾ ਕਰਦੇ ਆਪਾਂ?
ਪੋਡਕਾਸਟ।
ਪੋਸਟਮਾਰਟਮ।
ਮੰਮਾ,
ਕਰਦੇ ਤੂੰ ਤਾਂ ਅੱਜ ਸਾਡਾ ਪੋਸਟਮਾਰਟਮ ਵੀ ਕਰੇਗਾ ਜਿਹੜੇ ਹਿਸਾਬ ਨਾਲ ਲੱਗਿਆ ਹੈ।
ਤੇ ਗਾਇਸ ਅਸੀਂ
ਦੇਖੋ ਗਾਇਸ, ਆਪਾਂ ਕੋਈ ਚੰਨ ਨਹੀਂ ਚਾੜਿਆ, ਨਾ ਮੇਰਾ ਨਾਮ ਚੰਨ ਹੈ, ਠੀਕ ਹੈ?
ਨਾ ਮੇਰਾ ਨਾ ਚੰਨ।
ਹਾਂ, ਮੇਰਾ ਨਾਮ ਹੈਗਾ ਅਮਰਜੀਤ ਸਿੰਘ ਚੀਮਾ, ਮਤਲਬ ਸੀ ਐਚ ਤਾਂ ਲੱਗਦੀ ਲੱਗਦਾ, ਚੰਨ ਵਾਲਾ ਅਕਸ਼ਰ ਤਾਂ ਲੱਗਦੀ ਲੱਗਦਾ।
ਨਹੀਂ, ਸੀ ਐਚ ਏ ਐਨ ਦਾ ਹੀ ਫਰਕ ਹੈ,
ਹਾਂ, ਸੀ ਐਚ ਤਾਂ ਲੱਗਦੀ ਲੱਗਦਾ।
ਮਗਰੋਂ ਇਹ ਲਾ ਕੇ ਮੁਰ ਲਾ ਦੋ।
ਹਾਂ, ਉਹ ਵੀ ਚੰਨ ਪੰਜ ਪਤਾ ਚੀਮਾ।
ਯਾਰ ਤੂੰ ਪੁੱਛ ਕੁਛ ਹੋਰ ਪੁੱਛਣਾ ਤਾਂ ਛੇਤੀ ਕਰ, ਸਾਡੇ ਕੋਲ ਟਾਈਮ ਨਹੀਂ, ਅਸੀਂ ਗਾਂਹ ਵੀ ਜਾਣਾ, ਹੋਰ ਵੀ ਕਿਸੇ ਨੇ ਬੁਲਾਇਆ ਸਾਨੂੰ।
ਸਾਡੀ ਹੈਗੀ ਹੈ ਸਾਡੀ ਅਰੇਂਜ ਮੈਰਿਜ, ਮਗਰ ਅਰੇਂਜ ਮੈਰਿਜ ਤੋਂ ਬਾਅਦ ਸਾਡੀ ਹੋਈ
ਹਾਂ
ਯਾਰ ਇਹ ਤਾਂ ਮੈਂ ਪੁੱਛਣਾ, ਤੁਸੀਂ ਕਾਹਤੋਂ ਬੋਲੀ ਜਾਂਦੇ ਹੋ?
ਹੈ ਲਵ ਮੈਰਿਜ। ਤੇ ਪੁੱਛੋ ਨਾ ਫਿਰ ਅਸੀਂ
ਆਪ
ਆ ਪੁੱਛੋ ਮਹਾਰਾਜ, ਪੁੱਛੋ ਪੁੱਛੋ ਪੁੱਛੋ।
ਆਪ ਪੁੱਛੋ ਜੀ। ਹਾਂ ਹਾਂ, ਚਲੋ ਪੁੱਛੋ।
ਅੱਛਾ, ਇਹ ਪੁੱਛਣ ਲੱਗਿਆ ਸਾਨੂੰ, ਪੁੱਛ।
ਆਪ ਹੀ ਬੋਲੀ ਜਾਂਦੇ, ਆਪ ਹੀ ਬੋਲੀ ਜਾਂਦੇ। ਤੁਸੀਂ
ਜੋ ਤੂੰ
ਪਰ ਜਦੋਂ ਪੋਸਟ ਕਾਟਰ
ਤੁਸੀਂ ਕਰ ਲਓ।
ਜੋ ਤੂੰ ਪੁੱਛਦਾ ਸੀ
ਨਾ ਵਧੀਆ
ਨਹੀਂ, ਤੁਸੀਂ ਕਰ ਲਓ।
ਜੀ। ਓਏ ਆ ਜਾ ਆ ਜਾ।
ਨਹੀਂ, ਤੁਸੀਂ ਕਰ ਲਓ।
ਆ ਸਾਡਾ ਪੋਡਕਾਸਟ ਨਹੀਂ ਜਦੋਂ ਪੋਡਰ
ਤੁਹਾਡੇ ਚੱਕਰ 'ਚ ਨਾ ਰਸ ਡਿੱਗ ਗਿਆ ਚਾਹ 'ਚ।
ਹਾਂ ਹਾਂ,
ਹੈਲੋ, ਜਦੋਂ
ਉਹ ਖਾਣ ਜਾਂ ਕੁਰਸੀ ਲੈ ਕੇ ਆਉਣਾ ਮੈਂ ਥੱਕ ਗਿਆ, ਮੈਂ ਵੀ ਖੜਾ ਖੜਾ।
ਚਮਚਾ ਲੈ ਕੇ ਆਈ।
ਜਦੋਂ ਪੋਡਕਾਸਟਰ ਵਧੀਆ ਨਾ ਹੋਵੇ ਨਾ, ਫਿਰ ਆਪ ਹੀ ਜਵਾਬ ਦੇਣੇ ਪੈਂਦੇ, ਆਪ ਹੀ ਸਵਾਲ ਕਰਨੇ ਪੈਂਦੇ।
ਆ ਜਾ, ਇੱਥੇ ਖੜ ਜਾ, ਦੋ ਮਿੰਟ ਦੀ ਗੱਲ, ਆ ਜਾ।
ਆ ਸਟੂਲ ਤੇ ਬੈ ਪੋਸਟ ਕਾਟਰ ਜੀ ਥੱਲੇ ਨੂੰ ਕਰ ਯਾਰ।
ਗਾਇਸ ਸਾਡੇ ਫੋਨ ਦੀ ਸਟੋਰੇਜ ਗਾਇਸ ਸਾਡੇ ਫੋਨ ਦੀ ਸਟੋਰੇਜ ਭਰੀ ਗਾਇਸ ਸਾਡੇ ਫੋਨ ਦੀ ਸਟੋਰੇਜ ਭਰੀ ਜਾਂਦੀ ਛੇਤੀ ਛੇਤੀ ਆਪਾਂ ਖਤਮ ਕਰਦੇ ਹਾਂ post card.
Podcast post card ਆ
post
ਹਾਂਜੀ, ਤੁਸੀਂ ਮੇਰੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਫਿੱਟੇ ਹਾਲ ਤੇਰਾ, ਤੇਰੇ ਬਾਰੇ ਅਸੀਂ ਕੀ ਕਹਿਣਾ? ਜਾ ਦਫਾ ਹੋ, ਸਾਡੇ ਬਾਰੇ ਪੁੱਛ ਕੇ ਪੁੱਛਣਾ ਤੂੰ।
ਸਾਡੇ ਬਾਰੇ ਪੁੱਛ ਤੂੰ।
ਪੋਸਟ ਕਾਰਡਰ ਆਪ ਦੇ ਬਾਰੇ ਥੋੜੀ ਪੁੱਛਦਾ ਹੁੰਦਾ, ਮੇਰੇ ਬਾਰੇ ਦੱਸੋ ਤੁਸੀਂ ਕੀ ਜਾਣਦੇ ਆ?
ਹਾਂ, ਸਾਡੇ ਬਾਰੇ ਪੁੱਛ। ਹਾਂ,
ਹਾਂ, ਇਹ ਤਾਂ ਇਹ ਘਟੀਆ ਬੰਦਾ ਵਾ, ਇਹ ਗਲਤ ਬੰਦਾ, ਇਹਨੂੰ ਨਾ ਬੁਲਾਇਆ ਪੋਸਟ ਕਾਰਡ ਤੇ।
ਮੈਨੂੰ ਲੱਗਦਾ ਇਹਦਾ ਇਹਦਾ ਸਾਨੂੰ ਕਰਨਾ ਪੈਣਾ ਲੱਗਦਾ ਮੈਨੂੰ।
ਹਾਂ, ਇਹ ਤਾਂ ਕਰ ਰਿਹਾ ਸੀ ਮੈਂ,
ਹਾਂ,
ਹਾਂ
ਇਹਨੂੰ ਪੁੱਛਿਆ ਸੀ ਸਵਾਲ ਜਵਾਬ।
ਜਲ ਜਲਦੀ ਪੁੱਛ।
ਹਾਂਜੀ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਓਨਲੀ ਦੋ ਸ਼ਬਦ ਕਹਿਣੇ।
ਦੋ ਹੀ ਦੋ ਇੱਕ ਦੋ।
ਇਹ ਮੇਰਾ ਘਰ ਵਾਲਾ।
ਨਹੀਂ ਯਾਰ, ਚੱਜ ਨਾਲ ਬੋਲੋ ਛੇਤੀ, ਮਤਲਬ ਬੋਲੋ ਦੋ ਸ਼ਬਦ ਨਾ ਹੋਏ।
ਦੋਸਤੋ, ਆਪਣਾ ਪੋਡਕਾਸਟ ਰਹਿ ਚੁੱਕਿਆ ਵਿੱਚ, ਜਿਹੜੀਆਂ ਮੈਂ ਆਪਣੀ ਗੱਲ ਕਰਨੀਆਂ ਸੀਗੀਆਂ ਉਹ ਰਹਿ ਗਈਆਂ ਨੇ। ਚਲੋ ਕੋਈ ਗੱਲ ਨਹੀਂ
ਇਹ ਝੂਠ ਬੋਲਦਾ ਗਾਇਸ, ਇਹ ਤਾਂ ਇਹ ਤਾਂ ਕੋਈ ਗੱਲ ਨਹੀਂ ਕਰਦਾ ਗਾਇਸ, ਸਾਡਾ ਦਿਮਾਗ ਹੀ ਖਾਂਦਾ।
ਗਾਇਸ, ਕੋਈ ਗੱਲ ਨਹੀਂ,
ਗਾਇਸ, ਇਹ ਸਾਡਾ ਦਿਮਾਗ ਖਾਂਦਾ ਵਾ।
ਇਹ ਮੇਰੇ ਸੋਹਣੇ ਜਿਹੇ ਦੋ ਬੱਚੇ ਪਿਆਰੇ ਪਿਆਰੇ। ਹਾਏ ਲੈ, ਮੈਨੂੰ ਤੂੰ ਵੀ ਬਿਮਾਰ ਲੱਗਦਾ ਗਾਇਸ, ਇਹ ਤਾਂ ਬੁਖਾਰ ਹੋ ਗਿਆ, ਤੱਤੇ ਤੱਤੇ ਹੋ ਗਏ।
ਗਾਇਸ, ਮੈਂ ਤਾਂ ਮੈਂ ਕਾਫੀ ਦਿਨਾਂ ਤੋਂ ਬਿਮਾਰ ਆ
ਸੋਹਣੇ ਸੋਹਣੇ ਹੋ ਗਏ।
ਤੇ ਸੋਹਣੇ ਤਾਂ ਫਿਰ ਹੋਣਗੇ ਹੀ ਨਹੀਂ, ਸੋਹਣੇ ਜਿਹੇ ਬੱਚੇ।
ਗਾਇਸ। ਗਾਇਸ, ਮੈਂ ਤਾਂ ਕਾਫੀ ਦਿਨਾਂ ਤੋਂ ਬਿਮਾਰ ਆ।
ਇਹਨਾਂ ਨੂੰ ਨਜ਼ਰ ਲੱਗ ਗਈ ਗਾਇਸ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਆਏ ਬਾਲ ਛੱਡ ਦੇ।
ਅੰਮਾ ਵੀਡੀਓ, ਅੰਮਾ ਇੱਕ ਵੀਡੀਓ ਬਣਾਣੀ ਆ ਸੱਚ।
ਆਏ ਹਾਏ ਗਾਇਸ, ਆ ਅੰਦਰੋਂ ਛੱਡ ਕੇ ਵਲੌਗ ਆ ਬਾਹਰ ਆ ਕੇ ਮੋਟਰਸਾਈਕਲ ਦੀ ਵੀਡੀਓ ਬਣਾਉਣ ਲੱਗ ਗਿਆ। ਗਾਇਸ ਦੇਖੋ ਮੇਰੇ ਬੂਟੇ ਕਿੰਨੇ ਸੋਹਣੇ ਆ, ਹਰੇ ਭਰੇ। ਇਹ ਸਾਰੇ ਦਵਾਈਆਂ ਵਾਲੇ ਬੂਟੇ ਆ। ਆ ਦੇਖੋ, ਆ ਕੰਨ ਦੀ ਦਵਾਈ ਵਾਲਾ ਬੂਟਾ। ਲਫੇੜੇ ਬਹੁਤ ਪੈਣੇ ਆ। ਹਾਂ ਬੰਦ ਕਰ ਲੈ ਇਹਨੂੰ, ਤੈਨੂੰ ਮੈਂ ਦੱਸਾਂ ਗੱਲ।
ਇੱਧਰ ਛੱਡ ਦੇ,
ਆ ਫੜੇ ਨਾ, ਬਸ ਲੋੜ ਹੀ ਨਹੀਂ ਆਈ।
ਇੱਥੇ ਲਾਈਟ ਲਾਵਾਂ ਤੇ ਲੋੜ
ਠੀਕ ਆ, ਇੱਥੇ ਲਿਆ ਪੁੱਤ ਘਿਓ ਤੇ ਬੱਤੀ ਮਾਚਿਸ
ਕਿਉਂ ਡੱਬੇ ਚੋਂ ਕੱਢਣਾ ਪੈਣਾ ਆ। ਫੜ, ਮੈਂ ਡੱਬੇ ਚੋਂ ਕੱਢ ਕੇ ਉਹਦੇ ਚ ਪਾ ਕੇ ਲੈਣਾ ਥੋੜਾ ਜਿਹਾ।
ਇਹਨੂੰ ਫੜਾ ਦੇ ਰੀਤੇ ਨੂੰ, ਇਹਨੂੰ ਫੜਾਓ ਮਨਿੰਦਰ ਨੂੰ।
ਰਿਤਿਆ ਫੜ ਪੁੱਤ ਕਿਉਂ, ਮਨਿੰਦਰ ਫੜ ਪੁੱਤ ਓਏ।
ਵਾਓ ਗਾਇਸ ਦੇਖੋ, ਦੋ ਦਿਨਾਂ ਬਾਅਦ ਆਪਾਂ ਇਹਦੇ ਉੱਤੋਂ ਆਹ ਲ- ਉਤਾਰ ਰਹੇ ਹਾਂ। ਲਓ ਜੀ, ਆ ਸਾਰੇ ਪੁੰਗਰ ਗਿਆ ਦੇਖੋ। ਮੈਂ ਕਿਹਾ
ਹਾਂ ਹਾਂ ਹੁਣ ਆਪਾਂ ਥੱਲੇ ਕਾਹਤੋਂ ਬੈਠੇ ਵੇ?
ਦੀਵਾ ਜਗਾਉਣਾ ਇੱਥੇ
ਇੱਥੇ ਜਗਾਓ,
ਜਗਾਉਣੇ ਆ। ਨੇੜੇ ਕਰਕੇ ਦਿਖਾਈ ਆਹ।
ਦਿਖਾਤਾ।
ਨਹੀਂ ਉਹ ਤਾਂ ਕਰੀ ਤਾਂ ਸਹੀ, ਨੇੜੇ ਕਿੰਨੀ ਕੁ ਰਹੇਗੀ ਪੁੰਗਰਨ ਵਾਲੀ। ਹੁਣ ਤਾਂ ਵੈਸੇ ਲੋੜ ਨਹੀਂ ਹੈਗੀ ਹਨਾ।
ਆਹ ਵਿੱਚ ਕੀੜਾ।
ਕਿਹੜਾ? ਕੋਈ ਨਾ ਕੋਈ ਨਾ, ਰਹਿਣ ਦੇ।
ਆ ਦੇਖੋ ਗਾਇਸ, ਆ ਦੇਖੋ ਗਾਇਸ, ਆ ਦੇਖੋ ਗਾਇਸ, ਆ ਦੇਖੋ, ਆ ਦੇਖ ਲਓ ਜੀ, ਆ ਦੇਖ ਲਓ।
ਲਾਓ ਛੋਟੀ ਬੱਤੀ ਲਿਆ ਕਰ ਪੁੱਤ, ਇਹ ਛੋਟਾ ਦੀਵਾ ਹੈ।
ਪੁੰਗਰ ਗਿਆ ਮਮਾ।
ਹਾਂ
ਪੁੰਗਰ ਕੇ ਖਾ ਲਓ।
ओए, ऐसे नहीं बोलते मम्मा। फिर जब बड़ो बड़े हो जाएंगे तब हम इसको ये फिर भी यहाँ पर लगाएंगे
ਆ ਦੇਖ ਲਓ ਜੀ, ਆ ਦੇਖ ਲਓ ਪਾਪਾ ਮੇਰੇ।
ਇੱਥੇ ਖੜੇ ਪੁੱਤ ਮਾੜਾ ਜਿਹਾ।
तो फिर वो नहीं लगेगा।
ਹਾਂ, ਪੁੰਗਰੇ ਸਾਰੇ ਹਨਾ।
हाँ,
ਫਿਰ ਇਹਨੂੰ ਕਰੀਦਾ ਜਲ ਪ੍ਰਵਾਹ।
ਜੈ ਮਾਤਾ ਦੀ, ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਕੌਣ ਕਹਿੰਦਾ?
ਯਾਰ ਮੈਂ ਕਿਹਾ ਸੀਗਾ ਇੱਥੇ ਸਾਂਝੀ ਲਾ ਲੈਂਦੇ ਇਸ ਵਾਰੀ।
ਚਲ ਕੋਈ ਨਾ। ਕੌਣ ਕਹਿੰਦਾ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ?
ਹਾਂ ਐਂ ਵੱਜ ਜਾਂਦੀ ਕਈ ਵਾਰੀ, ਐਂ ਵੀ ਵੱਜ ਜਾਂਦੀ ਹੈ।
ਐ ਵਾਲੀ ਆਪਾਂ ਮਾਰਦੇ ਨਹੀਂ ਨਾ।
ਆਏ ਵੱਜ ਜਾਂਦੇ ਆ ਤੇ
ਅਸੀਂ ਕਿਸੇ ਦੀਆਂ ਸਿਰਾਂ ਤੇ ਨਹੀਂ ਉੜਦੇ, ਤਾੜੀਆਂ ਕੱਲੇ ਵੀ ਵਜਾਉਣੇ ਜਾਣਦੇ।
ਆਦੇ ਆਦੇ ਆਏ ਵੱਜ ਜਾਂਦੀਆਂ ਨੇ।
ਹਾਂ ਗਾਈ ਕਹਿੰਦੇ ਤਾਂ ਐਂ ਵੱਜਦੀਆਂ ਨੇ ਵਿਚਾਰੇ। ਨਹੀਂ ਇਹਦੇ ਨਹੀਂ ਵੱਜਦੀਆਂ, ਇਹ ਤਾਂ ਮੈਂ ਇਹ ਤਾਂ ਮੇਰਾ ਬੱਚਾ ਇੱਧਰ।
ਨਹੀਂ ਨਹੀਂ, ਇੱਧਰ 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 ਮੰਮਾ, ਚਲੋ ਗਾਇਸ, ਕਸਟਮਰ ਦਾ ਫੋਨ ਆ ਗਿਆ ਵਾ, ਤਾਂ ਚਲੋ ਦੋਸਤੋ, ਆਪਾਂ ਇਸ ਵਲੋਗ ਦੇ ਇੱਥੇ ਕਰਦੇ ਆ ਐਂਡ।
ਹਾਂਜੀ ਹਾਂਜੀ, ਆ ਰਹੇ ਆ, ਆ ਰਹੇ ਆ ਅੰਕਲ ਜੀ,
ਤਾਂ ਦੋਸਤੋ, ਪੋਡਕਾਸਟ ਆਪਣਾ ਰਹਿ ਗਿਆ ਵਿੱਚ ਤੇ ਗਾਇਸ ਪ੍ਰੈਂਕ ਹੋਣ ਵਾਲਾ ਹੈ ਕਿਸ ਤੇ ਬਹੁਤ ਜਲਦ, ਤਾਂ ਚਲੋ ਦੇਖਦੇ ਹਾਂ।
ਆ ਰਹੇ ਆ ਜੀ। ਆ ਅੱਧਾ ਕੁ ਘੰਟਾ ਲੱਗਣਾ ਜੀ, ਆਈ ਛੇ ਸੱਤ ਵਜੇ ਆਉਂਦੇ ਹੁੰਦੇ ਆ ਅਸੀਂ।
Love you to like, comment, share ਕਰ ਦਿਓ। ਪ੍ਰੈਂਕ ਗਾਇਸ ਤੁਹਾਨੂੰ ਦੱਸਾਂਗੇ ਜਦੋਂ ਕਰਾਂਗੇ।
ਠੀਕ ਹੈ ਜੀ, ਓਕੇ।
ਬਾਏ ਬਾਏ ਦੋਸਤੋ, ਬਾਏ ਬਾਏ, ਬਾਏ ਬਾਏ ਇੱਧਰ, ਬਾਏ ਬਾਏ ਦੋਸਤੋ।
ਕਿੱਥੇ ਜਾਣਾ? ਉਹ ਕੀ ਕਹਿੰਦੇ ਆ, ਬਸ
ਬਾਏ ਬਾਏ, ਹੁਣ ਐਂਡ ਕਰਤਾ ਵਲੌਗ।
ਹਾਂ, ਵਲੋਗ ਬਹੁਤ ਲੰਬਾ ਚੱਲ ਜਾਣਾ ਫਿਰ।
ਚਲੋ ਠੀਕ ਹੈ ਗਾਇਸ, ਬਾਏ ਬਾਏ। ਤੇ ਪ੍ਰੈਂਕ ਸਾਡਾ ਅਜੇ ਜਿਹੜਾ ਉਹ ਮਿਲੂਗਾ ਤੁਹਾਨੂੰ ਨੈਕਸਟ ਵਲੌਗ 'ਚ।
ਮੰਮਾ, ਆ ਦੇਖੋ।
ਪ੍ਰੈਂਕ ਦੇ ਬੜੇ ਬੜੇ ਪਟਾਕੇ ਵੱਜਣ ਵਾਲੇ, ਬੰਬ ਧਮਾਕੇ ਹੋਣ ਵਾਲੇ ਆ, ਤੁਸੀਂ ਦੇਖੋਗੇ ਆਵਾਜ਼ਾਂ, ਬਸ ਉਦੋਂ ਹੀ ਦੇਖਿਓ ਹੁਣ ਗਾਇਸ।
ਮੰਮਾ, ਦੇਖੋ।
Okay bye.